ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ। ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਮੁੰਡਾ ਆਇਆ, ਪੁਲਿਸ ਮੁਲਾਜ਼ਮ ਹੈ ਜੀ, ਪਟਿਆਲੇ ਏਰੀਏ ਤੋਂ। ਵੀਰ ਦੀ ਉਮਰ ਹੈਗੀ ਹੈ 27 ਸਾਲ। ਜੇ ਕੋਈ ਮੇਰੀ ਭੈਣ ਪੁਲਿਸ ਮੁਲਾਜ਼ਮ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਵੀਰ ਨੂੰ ਜ਼ਮੀਨ ਨਹੀਂ ਆਉਂਦੀ, ਧਿਆਨ ਨਾਲ ਸੁਣ ਲਓ, ਵੀਰ ਕੋਲੇ ਜ਼ਮੀਨ ਹੈ ਨਹੀਂ ਗੀ, ਘਰ-ਬਾਰ ਵਧੀਆ ਪਾਇਆ ਹੋਇਆ ਵੀਰ ਦਾ। ਤੇ ਕੁੜੀ ਆਪਾਂ ਨੂੰ ਘਰੇਲੂ ਚਾਹੀਦੀ ਹੈ, 10-12 ਪੜ੍ਹੀ ਹੋਵੇ। ਤੇ ਜੇ ਮੇਰੀ ਕੋਈ ਭੈਣ ਪੁਲਿਸ ਵਾਲੇ ਦੀ ਮਤਲਬ ਚਾਹਨਾ ਰੱਖਦੀ ਹੈ ਜੀ, ਜ਼ਰੂਰ ਸੰਪਰਕ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਜੱਟਾਂ ਦੀ ਕੁੜੀ ਜੀ। ਕਈ ਦਿਨ ਹੋ ਗਏ ਆਈ ਹੋਈ ਹੈ ਤੇ ਆਪਾਂ ਨੂੰ ਲੜਕਾ ਨਾ ਮਿਲਣ ਦੀ ਵਜ੍ਹਾ ਨਾਲ ਵੀਡੀਓ ਪਾਉਣੀ ਪੈ ਗਈ। ਤੇ ਭੈਣ ਨੂੰ 1 ਕਿੱਲਾ ਪੈਲੀ ਦਾ ਆਉਂਦਾ ਜੀ। ਮੰਮੀ ਡੈਡੀ ਭੈਣ ਦੇ ਹੈਗੇ ਨੇ ਜੀ। 21-22 ਸਾਲ ਦੀ ਭੈਣ ਦੀ ਉਮਰ ਹੈ। ਤੇ ਮੁੰਡਾ ਆਪਾਂ ਨੂੰ ਘਰ ਜਮਾਈ ਚਾਹੀਦਾ ਜੀ। ਜੇ ਕੋਈ ਮੇਰਾ ਵੀਰ 2, 2.5, 3 ਕਿੱਲਿਆਂ ਦੇ ਵਿੱਚ ਹੈਗਾ, ਘਰ ਜਮਾਈ ਰਹਿਣਾ ਚਾਹੁੰਦਾ, ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਚਾਹੀਦੀ ਹੈ ਬੈਂਡਾਂ ਵਾਲੀ ਕੁੜੀ। 3 ਕੁ ਕਿੱਲੇ ਪੈਲੀ ਹੈ ਵੀਰ ਕੋਲੇ। ਵੀਰ ਨੇ ਬੈਂਡਾਂ ਵਾਲੀ ਕੁੜੀ ਤੇ ਪੈਸੇ ਲਾਉਣੇ ਨੇ। ਉਮਰ ਹੈਗੀ ਹੈ 26 ਕੁ ਸਾਲ। ਭੈਣ ਦੀ ਉਮਰ ਆਪਾਂ ਨੂੰ 22 ਕੁ ਸਾਲ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕੁੜੀ ਜੱਟਾਂ ਦੀ ਹੋਈ ਹੋਵੇ ਜੀ, ਇੰਟਰਕਾਸਟ ਵੀਰ ਹੁਣਾਂ ਨੇ ਨਹੀਂ ਕਰਨਾ। ਤੇ ਆਪਾਂ ਨੂੰ 22 ਕੁ ਸਾਲ ਦੀ ਕੁੜੀ ਚਾਹੀਦੀ ਹੈ, ਜੱਟਾਂ ਦੀ ਕੁੜੀ ਚਾਹੀਦੀ ਹੈ, ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਦੋ ਘਰੇਲੂ ਕੁੜੀਆਂ ਆਈਆਂ ਨੇ ਜੀ, ਗਰੀਬ ਘਰ ਦੀਆਂ ਕੁੜੀਆਂ ਨੇ ਤੇ ਉਹ ਦੋ ਸਕੀਆਂ ਭੈਣਾਂ ਨੇ ਜੀ। ਹਾਂਜੀ, ਧਿਆਨ ਨਾਲ ਸੁਣ ਲਓ। ਇੱਕ ਕੁੜੀ ਦੀ ਉਮਰ ਹੈਗੀ ਹੈ 28 ਸਾਲ ਤੇ ਦੂਜੀ ਦੀ ਹੈਗੀ ਹੈ 26 ਸਾਲ ਤੇ ਆਪਾਂ ਨੂੰ ਇੱਕ ਘਰ ਦੇ ਮੁੰਡੇ ਚਾਹੀਦੇ ਨੇ ਜੀ। ਇਹੀ ਭੈਣਾਂ ਦੀ ਰਿਕਵੈਸਟ ਹੈ ਜੀ, ਆਪਣੀ ਵੀ ਰਿਕਵੈਸਟ ਹੈ ਤੁਹਾਨੂੰ, ਜੇ ਕੋਈ ਆਪਣੇ ਵੀਰ ਦੋ ਕੁਆਰੇ ਨੇ ਇੱਕ ਘਰ ਦੇ, ਗਰੀਬ ਘਰ ਦੀਆਂ ਕੁੜੀਆਂ ਨੂੰ ਲੈ ਲੈਣਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੈਨੂੰ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਦੱਸੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੇ ਪਰਸੋਂ ਚੌਥੇ ਦੋ ਕੁੜੀਆਂ ਪਾਈਆਂ ਦੀ ਜੀ ਜੱਟਾਂ ਦੀਆਂ, ਸਕੀਆਂ ਭੈਣਾਂ, ਠੀਕ ਹੈ ਜੀ। ਤੇ ਉਹਨਾਂ ਦਾ ਰਿਸ਼ਤਾ ਹੋ ਗਿਆ ਜੀ, ਠੀਕ ਹੈ। ਤੇ ਉਸ ਗੱਲ ਬਾਰੇ ਵਾਰੀ-ਵਾਰੀ ਫੋਨ ਨਾ ਕਰੋ। ਤੇ ਭੈਣ ਹੁਣਾਂ ਦਾ ਵਧੀਆ ਹੋ ਗਿਆ, ਦੋ ਭਾਈ ਮਿਲ ਗਏ ਆਪਾਂ ਨੂੰ 10 ਕਿੱਲਿਆਂ ਦੇ ਵਿੱਚ। ਭੈਣ ਹੁਣਾਂ ਦਾ ਬਹੁਤ ਸੋਹਣਾ ਹੋ ਗਿਆ ਜੀ, ਮੰਗਣਾ ਹੀ ਹੋਇਆ, ਵਿਆਹ ਹਜੇ ਸਿਆਲਾਂ 'ਚ ਕਰਨਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹੀ ਗੱਲ ਦੇ ਪਿੱਛੇ ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਬੋਲਿਆ, ਤਾਂ ਕਰਕੇ ਡਾਟੇ ਇਕੱਠੇ ਹੋ ਜਾਂਦੇ ਨੇ ਜੀ।
ਤੇ ਵੀਡੀਓ ਦੇ ਵਿੱਚ ਇੱਕ ਦੋ ਜਾਣੇ ਮੇਰੇ ਤੇ ਮੱਚਦੇ ਨੇ, ਦਵਾਈ ਦਵੂਈ ਲੈ ਲਿਆ ਕਰੋ, ਦਿਮਾਗ ਹਿੱਲ ਜਾਂਦਾ ਹਨਾ ਬੰਦੇ ਨੂੰ। ਬੈਡ ਕਮੈਂਟ ਕਰਦੇ ਹੋ ਤੁਸੀਂ, ਫੁਕਰੀ ਕਹਿ ਦਿੰਦੇ ਹੋ ਕਦੇ, ਕਦੇ ਕਹਿ ਦਿੰਦੇ ਹੋ ਵੀ ਫਰਾਡ ਹੈ, ਕਦੇ ਕਹਿ ਦਿੰਦੇ ਹੋ ਕੁਛ, ਕਦੇ ਕੁਛ ਹਨਾ। ਤੁਸੀਂ ਦਵਾਈ ਦਵੂਈ ਲੈ ਕੇ ਰੱਖੋ ਆਪਦੀ, ਤੇ ਦੂਜੇ ਨੂੰ ਦੇਖ ਕੇ ਬਲੱਡ ਨਹੀਂ ਵਧਾਈਦਾ ਹਨਾ। ਉਹ ਪਰਮਾਤਮਾ ਨੂੰ ਮੰਨੋ, ਉਹ ਤੋਂ ਮੰਗਿਆ ਕਰੋ, ਦੂਜਿਆਂ ਤੇ ਮੱਚ ਕੇ ਨਾ ਕੁਛ ਮੰਗਿਆ ਕਰੋ, ਠੀਕ ਹੈ ਜੀ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਹੈ ਹੁਣ, ਤੇ ਮੈਨੂੰ ਡਾਟਾ ਤੇ ਫੋਟੋਆਂ ਸੈਂਡ ਕਰ ਦਿਆ ਕਰੋ ਜੀ। ਫਿਰ ਕਹਿੰਦੇ ਹੋ ਵੀ ਤੁਸੀਂ ਸਾਡੇ ਨਾਲ ਗੱਲ ਨਹੀਂ ਕਰਦੇ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਹੈਗੀ, ਇਸੇ ਗੱਲ ਕਰਕੇ ਮੈਂ ਵੀਡੀਓ ਪਾਈ ਹੈ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਜੀ, ਮੈਨੂੰ ਫੋਟੋਆਂ ਤੇ ਡਾਟਾ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਉਹਦੇ ਵਿੱਚ ਸਾਰਾ ਕੁਝ ਲਿਖ ਕੇ ਸੈਂਡ ਕਰ ਦਿਆ ਕਰੋ, ਮੈਂ ਖੁਦ ਬ ਖੁਦ ਜਵਾਬ ਦੇ ਦਿੰਦੀ ਹੁੰਦੀ ਹਾਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਜਿਨ੍ਹਾਂ ਨੂੰ ਚੰਗੀ ਲੱਗੀ। ਓਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ PR ਕੁੜੀ, ਤੇ ਕੁੜੀ ਦੀ ਡੇਟ ਆਫ ਬਰਥ ਹੈਗਾ 92 ਬੋਰਨ, ਤੇ ਕੁੜੀ ਕੈਨੇਡਾ ਦੀ PR ਹੈ ਜੀ। ਮੁੰਡਾ ਚਾਹੀਦਾ ਆਪਾਂ ਨੂੰ ਨਿਹਾਲ ਸਿੰਘ ਏਰੀਏ ਦਾ, ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ ਵੀ ਨਿਹਾਲ ਸਿੰਘ ਦੇ ਮੁੰਡੇ ਹੋ ਜਾਣ ਕੈੜੇ। ਤੇ ਬੀਬੀ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, ਮਜ਼ਾਕ ਕਰਦੀ ਹਾਂ ਮੈਂ। ਕੁੜੀ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ, 15-20 ਕਿੱਲਿਆਂ 'ਚ ਮੁੰਡਾ ਹੋਵੇ ਜੀ। ਤੇ ਕੁੜੀ ਵਾਲੇ ਖੁਦ ਆਪ 20-25 ਲੱਖ ਰੁਪਈਆ ਵਿਆਹ ਦੇ ਉੱਤੇ ਲਾਉਣਗੇ। ਤੇ ਆਪਾਂ ਨੂੰ ਨਿਹਾਲ ਸਿੰਘ ਏਰੀਏ 'ਚ ਹੀ ਮੁੰਡਾ ਚਾਹੀਦਾ ਜੀ। ਵੀਡੀਓ ਦਾ ਖਾਸ ਮਕਸਦ ਇਹੀ ਹੈ ਵੀ ਆਪਾਂ ਨੂੰ ਨਿਹਾਲ ਸਿੰਘ ਏਰੀਏ ਦਾ ਮੁੰਡਾ ਚਾਹੀਦਾ ਹੈ। ਕਿਰਪਾ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਕੁੜੀ ਤੋਂ ਇੱਕ ਅੱਧਾ ਸਾਲ ਮੁੰਡਾ ਬੜਾ ਹੀ ਹੋਵੇ, ਛੋਟਾ ਨਾ ਹੋਵੇ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਵੀ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਨਿਹਾਲ ਸਿੰਘ ਤੱਕ ਪਹੁੰਚ ਸਕਦੀ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਮਹੰਤਾਂ ਦੀ ਕੁੜੀ ਜੀ, 26 ਕੁ ਸਾਲ ਉਮਰ ਹੈ ਭੈਣ ਦੀ। ਆਪਾਂ ਨੂੰ ਮਹੰਤਾਂ ਦਾ ਹੀ ਮੁੰਡਾ ਚਾਹੀਦਾ ਜੀ। ਧਿਆਨ ਨਾਲ ਸੁਣ ਲਓ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਮਹੰਤਾਂ ਦਾ ਮੁੰਡਾ ਚਾਹੀਦਾ। 30 ਸਾਲ ਤੋਂ ਜ਼ਿਆਦਾ ਮੁੰਡਾ ਨਾ ਹੋਵੇ ਤੇ ਮਹੰਤਾਂ ਦਾ ਹੀ ਮੁੰਡਾ ਹੋਵੇ, ਕੋਈ ਆਪਦਾ ਇੱਥੇ ਹੀ ਕੰਮ ਧੰਦਾ ਵਧੀਆ ਕਰਦਾ ਹੋਵੇ। ਤੇ ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ, ਤੇ ਭੈਣ ਆਪਦੀ ਦੁਕਾਨ ਆਪ ਕਰੂਗੀ, ਇੱਥੇ ਵੀ ਕਰਦੀ ਹੈ ਤੇ ਗਾਹਾਂ ਵੀ ਜਾ ਕੇ ਕਰੂ। ਵੀਡੀਓ ਨੂੰ ਕਰ ਦਿਓ ਦੱਬ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਕੈਨੇਡਾ ਦਾ PR ਮੁੰਡਾ, 26 ਕੁ ਸਾਲ ਏਜ ਹੈ ਵੀਰ ਦੀ, ਤੇ ਕੁੜੀ ਚਾਹੀਦੀ ਹੈ ਜੀ ਆਪਾਂ ਨੂੰ। ਘੱਟੋ ਘੱਟ ਕੁੜੀ BA ਹੋਵੇ ਤੇ ਕੁੜੀ ਦਾ ਪਾਰਲਰ ਦਾ ਕਰਿਆ ਹੋਵੇ। ਧਿਆਨ ਨਾਲ ਸੁਣ ਲਓ ਜੀ, ਕੁੜੀ ਦਾ ਬਿਊਟੀ ਪਾਰਲਰ ਦਾ ਕਰਿਆ ਹੋਵੇ। ਮੁੰਡੇ ਤੋਂ ਕੁੜੀ ਸਾਲ ਖੰਡ ਛੋਟੀ ਹੋਵੇ, ਵੱਡੀ ਨਾ ਹੋਵੇ। ਤੇ ਮੁੰਡੇ ਨੂੰ 8 ਕਿੱਲੇ ਪੈਲੀ ਆਉਂਦੀ ਹੈ। ਜੇ ਕੋਈ ਭੈਣ ਹੈਗੀ ਹੈ ਇੰਨੀ ਕੁ ਉਮਰ ਦੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ।
ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ।